Moga ਜ਼ਿਲ੍ਹੇ ਦੇ ਪਿੰਡ ਕੋਕਰੀ ਹੇਰਾ ਵਿੱਚ ਸਰਪੰਚ ਮੈਡਮ ਸੋਨੀਆ ਤੇ ਸਮੂਹ ਨਗਰ ਨਿਵਾਸੀ ਅਤੇ NRI ਵੀਰਾਂ ਦੇ ਸਹਿਯੋਗ ਨਾਲ ਵਰਲਡ ਕੈਂਸਰ ਕੇਅਰ ਸੈਂਟਰ ਵੱਲੋਂ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਹਰ ਤਰ੍ਹਾਂ ਦੇ ਬਲੱਡ ਦੇ ਫ੍ਰੀ ਟੈਸਟ ਕੀਤੇ ਗਏ ਅਤੇ ਅੱਖਾਂ ਦਾ ਵੀ ਫ੍ਰੀ ਚੈੱਕਅਪ ਕੀਤਾ ਗਿਆ। ਜਿਨ੍ਹਾਂ ਮਰੀਜ਼ਾਂ ਨੂੰ ਐਨਕਾਂ ਦੀ ਜ਼ਰੂਰਤ ਸੀ, ਉਹਨਾਂ ਨੂੰ ਐਨਕਾਂ ਵੀ ਫ੍ਰੀ ਦਿੱਤੀਆਂ ਗਈਆਂ। ਇਸ ਫ੍ਰੀ ਚੈੱਕਅਪ ਕੈਂਪ ਦਾ 500 ਤੋਂ ਵੱਧ ਲੋਕਾਂ ਨੇ ਲਾਭ ਉਠਾਇਆ ਅਤੇ ਆਪਣੇ ਟੈਸਟ ਕਰਵਾਏ। ਇਸ ਕੈਂਪ ਵਿੱਚ ਪਹੁੰਚੇ ਮਰੀਜ਼ਾਂ ਲਈ ਚਾਹ ਤੇ ਲੰਗਰ ਦਾ ਵੀ ਪ੍ਰਬੰਧ ਕੀਤਾ। ਅਖੀਰ ਵਿੱਚ ਸਰਪੰਚ ਮੈਡਮ ਸੋਨੀਆ ਅਤੇ ਸਮੂਹ ਪੰਚਾਇਤ ਵੱਲੋਂ ਇਸ ਕੈਂਪ ਵਿੱਚ ਪਹੁੰਚੇ ਹੋਏ ਮਰੀਜ਼ਾਂ ਦਾ ਧੰਨਵਾਦ ਕੀਤਾ ਗਿਆ।
ਸੁੱਖਾ ਬਾਈ ਕੈਨੇਡਾ ਤੇ ਕੁਲਦੀਪ ਬਾਈ USA। ਪਿੰਡ ਕੋਕਰੀ ਹੇਰਾ ਜੀ, ਜ਼ਿਲ੍ਹਾ ਮੋਗਾ, ਆਪਾਂ ਵਰਲਡ ਕੇਅਰ ਕੈਂਸਰ ਦਾ ਕੈਂਪ ਕਰਵਾ ਰਹੇ ਹਾਂ, ਜਿਹਦੇ 'ਚ ਅੱਖਾਂ ਦਾ ਟੈਸਟ ਐਂਡ ਕੈਂਸਰ ਦੇ ਟੈਸਟ। ਅੱਖਾਂ ਦੀ ਐਨਕ ਫ੍ਰੀ ਦਿੱਤੀ ਜਾਊਗੀ ਬਿਲਕੁਲ ਵਿਦ ਮੈਡੀਸਨ। ਉਹਦੇ 'ਚ BP, sugar, ਕਾਲਾ ਪੀਲੀਆ, HIV ਸਾਰੇ ਟੈਸਟ ਬਿਲਕੁਲ ਫ੍ਰੀ ਕਰਕੇ ਦੇਵਾਂਗੇ। ਵਰਲਡ ਕੇਅਰ ਕੈਂਸਰ ਵੱਲੋਂ ਅੱਖਾਂ ਦੇ ਕੈਂਸਰ ਦਾ ਹੀ ਜਿਹੜੇ ਟੈਸਟ ਕੀਤੇ ਜਾਣਗੇ, HIV ਤੇ ਕਾਲਾ ਪੀਲੀਆ ਸਾਡੇ NRI ਵੀਰ ਤੇ ਪਿੰਡ ਦੇ ਸਹਿਯੋਗ ਦੇ ਨਾਲ ਕਰਵਾ ਰਹੇ ਹਾਂ ਇਹ ਜਿਹੜਾ ਕੈਂਪ। ਬਹੁਤ ਬਹੁਤ ਧੰਨਵਾਦ NRI ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਸਾਰਾ ਸਹਿਯੋਗ ਦਿੱਤਾ ਵਾ ਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਸਾਡੇ ਨਾਲ ਇਦਾਂ ਹੀ ਉਹ ਮੋਢੇ ਨਾਲ ਮੋਢਾ ਲਾ ਕੇ ਖੜੇ ਰਹਿਣ ਤੇ ਅਸੀਂ ਸਮਾਜ ਭਲਾਈ ਦੇ ਕੰਮਾਂ 'ਚ ਵੱਧ ਚੜ੍ਹ ਕੇ ਹਿੱਸਾ ਲਈਏ ਤੇ ਪਿੰਡ ਦੇ ਕੰਮ ਕਰੀਏ, ਪਿੰਡ ਨੂੰ ਹੋਰ ਤਰੱਕੀ ਦੇ ਰਾਹ ਤੇ ਲੈ ਕੇ ਜਾਈਏ ਤੇ ਨਸ਼ਿਆਂ ਤੋਂ ਦੂਰ ਰੱਖੀਏ ਜੀ।
ਇਹ ਟੀਮ ਕਿੱਥੋਂ ਆਈ ਡਾਕਟਰ?
ਇਹ ਜਲੰਧਰ ਦੀ ਟੀਮ ਆ ਜੀ, ਵਰਲਡ ਕੇਅਰ ਕੈਂਸਰ, Kulwant-Singh-Dhaliwal, ਡਾਕਟਰ ਧਰਮਿੰਦਰ ਢਿੱਲੋਂ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਆ ਜੀ। ਵਰਲਡ ਕੇਅਰ ਕੈਂਸਰ ਦੀ ਟੀਮ ਫਿਰ ਤੋਂ ਅਸੀਂ thanks ਕਰਦੇ ਹਾਂ ਕੁਲਵੰਤ ਸਿੰਘ ਧਾਲੀਵਾਲ ਦਾ। ਉਸ ਤੋਂ ਬਾਅਦ ਅਸੀਂ ਤੁਹਾਨੂੰ ਉਹਨਾਂ ਦੀਆਂ ਜਿਹੜੀਆਂ ਬੱਸਿਸ ਨੇ ਉਹ ਦਿਖਾਵਾਂਗੇ ਤੁਹਾਨੂੰ, ਕਿਹੜੀ ਬੱਸ ਕੀ ਕੀ ਹੁੰਦਾ ਵਾ ਸਾਰਾ ਕੁਝ।
ਤੇ ਆਪਣਾ ਪਿੰਡ ਕੋਕਰੀ ਹੇਰਾ ਜੀ ਵਰਲਡ ਕੇਅਰ ਕੈਂਸਰ ਦਾ ਕੈਂਪ ਲਵਾਇਆ ਵਾ, ਜਿਹਦੇ ਵਿੱਚ ਅੱਖਾਂ ਦੇ ਟੈਸਟ, ਕੈਂਸਰ ਦੇ ਟੈਸਟ, ਜਿੰਨੇ ਵੀ ਆਲਮੋਸਟ ਟੈਸਟ ਹੁੰਦੇ ਫ੍ਰੀ ਹੋਏ ਆ। ਇਹਦੇ ਵਿੱਚ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ ਤੇ ਜੇ ਕਿਸੇ ਮੰਨ ਲਓ ਵੀ ਕਿਸੇ ਨੂੰ ਕੈਂਸਰ ਹੁੰਦਾ ਵਾ, ਠੀਕ ਆ, ਮੇਰੇ ਪਿੰਡ ਤਾਂ ਰੱਬ ਕਰੇ ਨਾ ਹੋਵੇ, ਜੇ ਕੋਈ ਵੀ ਮਰੀਜ਼ ਨਿਕਲਦਾ ਵਾ ਤੇ ਉਹਦੀ ਅਸੀਂ ਆਪ ਵੀ ਹੈਲਪ ਕਰਾਂਗੇ, ਜਿੱਥੋਂ ਤੱਕ ਲੈ ਕੇ ਜਾ ਸਕੇ ਅਸੀਂ ਨਾਲ ਲੈ ਕੇ ਜਾਵਾਂਗੇ। ਤੇ ਮੈਂ ਧੰਨਵਾਦ ਕਰਦਾ ਵਾਂ ਜਿਹੜੇ NRI ਭਰਾ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ, ਜਿਨ੍ਹਾਂ ਨੇ ਮੈਨੂੰ ਇੰਨਾ ਸਹਿਯੋਗ ਦਿੱਤਾ। ਮੇਰਾ ਭਰਾ ਮਨਪ੍ਰੀਤ, ਸੁਖਦੀਪ ਤੇ ਜੈਂਕੀ, ਜਿੰਨੇ ਵੀ ਭਰਾ ਮੇਰੇ ਨਾਲ ਖੜ੍ਹਦੇ ਆ ਹਰ ਕੰਮ ਦੇ ਵਿੱਚ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਤੇ ਆਪਣੀ ਪੰਚਾਇਤ ਆ ਜਿਹੜਾ ਸਾਥ ਦਿੰਦੀ ਆ ਤੇ ਨਾਲ NRI ਭਰਾ ਸਾਰਿਆਂ ਦਾ ਧੰਨਵਾਦ ਕਰਦਾ ਵੀ ਇੰਨਾ ਵੱਡਾ ਕੰਮ ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ ਗਾ, ਵੀ ਜੇ ਕੋਈ ਕੰਮ ਕਰਵਾਉਣਾ ਤਾਂ ਸਾਰਿਆਂ ਦਾ ਸਾਥ ਜ਼ਰੂਰੀ ਆ। ਤੇ ਮੈਂ ਦਿਲੋਂ ਆਪਦੀ ਟੀਮ ਤੇ ਸਾਰੇ NRI ਭਰਾਵਾਂ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਇੱਥੋਂ ਤੱਕ ਇੰਨੇ ਕੰਮ ਨੂੰ ਸਿਰੇ ਚਾੜ੍ਹ ਲਿਆ।
ਆ ਵੀ ਆਪਣੇ ਪਿੰਡਾਂ ਵੱਲ ਧਿਆਨ ਰੱਖੋ ਹਨਾ, ਆਪਣੇ ਲੋਕਾਂ ਲਈ ਧਿਆਨ ਰੱਖੋ, ਆਪਦੇ ਆਪਦੇ ਸਰੀਰ ਲਈ ਧਿਆਨ ਰੱਖੋ ਤੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਜਿਵੇਂ ਨਸ਼ੇ ਮੁਕਤ ਕੈਂਪ ਲਵਾਓ ਤੇ ਕੈਂਸਰ ਵਾਲੇ ਕੈਂਪ ਲਵਾਓ, ਕਿਉਂਕਿ ਇਹ ਕੈਂਸਰ ਇਹੋ ਜਿਹਾ ਰੋਗ ਆ ਜਿਹੜਾ ਅੰਦਰ ਅੰਦਰ ਬੰਦੇ ਨੂੰ ਖਾ ਜਾਂਦਾ, ਪਤਾ ਨਹੀਂ ਲੱਗਦਾ। ਇਹ ਐਂਡ ਵਾਲੀ ਜਾ ਕੇ ਸਟੇਜ 'ਤੇ ਹੀ ਪਤਾ ਲੱਗਦਾ ਵਾ। ਤੇ ਜੇ ਪਹਿਲਾਂ ਇਹਨੂੰ ਜਾਗਰੂਕਤਾ ਆਪਾਂ ਲੋਕਾਂ ਨੂੰ ਕਰਾਂਗੇ ਤੇ ਪਹਿਲਾਂ ਇਹਨਾਂ ਦਾ ਪਤਾ ਲੱਗ ਗਿਆ ਤਾਂ ਇਹਦਾ ਇਲਾਜ ਹੈਗਾ ਵਾ। ਤੇ ਆਲਮੋਸਟ ਤਕਰੀਬਨ ਜਿੱਥੇ ਵੀ ਸਰਕਾਰੀ ਇਹਦਾ ਇਲਾਜ ਫ੍ਰੀ ਹੁੰਦਾ ਵਾ। ਤੇ ਸਾਰਿਆਂ ਨੂੰ ਤਾਂ ਇਹੀ ਬੇਨਤੀ ਕਰਦੇ ਆ ਵੀ ਰੱਬ ਕਰੇ ਪਹਿਲੀ ਗੱਲ ਤਾਂ ਕਿਸੇ ਨੂੰ ਨਿਕਲੇ ਨਾ। ਇਸੇ ਕਰਕੇ ਅਵੇਅਰਨੈਸ ਦੇ ਤੌਰ ਤੇ ਅਸੀਂ ਕੈਂਪ ਲਵਾ ਰਹੇ ਹਾਂ, ਟੈਸਟ ਕਰਾ ਰਹੇ ਹਾਂ ਵੀ ਜੇ ਕਿਸੇ ਨੂੰ ਹੁੰਦਾ ਤਾਂ ਉਹਨੂੰ ਪਹਿਲਾਂ ਹੀ ਅਵੇਅਰ ਕੀਤਾ ਜਾਵੇ, ਤਾਂ ਜੋ ਪਿੰਡ ਵੱਲੋਂ ਵੀ ਅਸੀਂ ਉਹਦਾ ਬੰਦੇ ਦਾ ਸਾਥ ਦੇਵਾਂਗੇ ਕੱਲ੍ਹ ਨੂੰ ਜੋ ਉਹਦੀ ਮੈਡੀਸਨ ਵਗੈਰਾ ਕਿਤੇ।
ਤੇ ਦੂਜਾ ਅੱਖਾਂ ਦਾ ਵੀ ਕਰਾਇਆ, ਸ਼ੂਗਰ ਦਾ ਕਰਾਇਆ ਤੇ ਬਲੱਡ ਦਾ ਕਰਾਇਆ, ਬਲੱਡ ਵਾਧੇ ਦਾ ਤੇ ਸ਼ੂਗਰ ਦਾ ਇਹ ਕਰਾਇਆ।
ਡਾਕਟਰਾਂ ਦੀ ਟੀਮ ਕਿਵੇਂ ਲੱਗੀ ਤੁਹਾਨੂੰ?
ਟੀਮ ਲੱਗੀ ਵੀ ਤੇ ਗੋਡੇ ਬਹੁਤ ਦੁਖਦੇ ਆ।
ਕਿਹੜਾ ਪਿੰਡ ਹੈ?
ਆਹ ਕੋਕਰੀ ਹੇਰਾ।
ਕੀ ਟੈਸਟ ਕਰਵਾਉਣ ਆਏ ਸੀ ਤੁਸੀਂ?
ਮੈਂ ਇੱਕ ਜੀਭ ਦਾ ਕਰਾਇਆ ਤੇ ਇੱਕ ਅੱਖਾਂ ਦਾ ਤੇ ਇੱਕ ਉਹਦਾ ਨਾਂ ਕੀ ਗਾ ਵੀ ਸਾਰੇ ਸ਼ੂਗਰ ਸਾਗਰ ਦਾ ਹੀ।
ਕੋਈ ਪੈਸਾ ਤਾਂ ਨਹੀਂ ਲਿਆ?
ਨਹੀਂ।
ਬਿਲਕੁਲ ਫ੍ਰੀ ਕੀਤਾ?
ਹਾਂ ਜੀ।
ਅੱਖਾਂ ਦਾ ਕੀ ਕੀ ਕਹਿੰਦੇ ਫਿਰ ਅੱਖਾਂ ਦਾ?
ਅੱਖਾਂ ਦੀ ਦਵਾਈ ਦੇਤੀ, ਐਨਕ ਦੇਤੀ।
ਐਨਕ ਵੀ ਫ੍ਰੀ ਮਿਲੀ ਆ?
ਹਾਂ ਜੀ।
ਕੀ ਕਹਿਣਾ ਚਾਹੋਗੇ ਹੁਣ?
ਹੁਣ ਮੈਂ ਬੜਾ ਧੰਨਵਾਦ ਕਰਦੀ ਹਾਂ ਸਰਪੰਚ ਦਾ, ਡਾਕਟਰਾਂ ਦਾ ਵੀ ਵਧੀਆ ਸਹੂਲਤ ਕੀਤੀ ਹੈ।
ਕੀ ਨਾਮ ਹੈ?
ਸੁਖਬੀਰ ਸਿੰਘ ਹੈ ਜੀ।
ਕੀ ਟੈਸਟ ਕਰਵਾਉਣ ਆਏ ਸੀ?
ਟੈਸਟ ਅੱਖਾਂ ਦਾ ਕਰਵਾਇਆ ਜੀ ਤੇ ਬਾਕੀ ਆ ਹੋਰ ਹੱਡ ਹੁੱਡ ਦਰਦ ਕਰਦੇ ਉਹਨਾਂ ਦਾ ਕਰਾਇਆ ਵਾ, ਤੇ ਟੈਸਟ ਵੀ ਫ੍ਰੀ ਹੋਇਆ, ਦਵਾਈ ਵੀ ਫ੍ਰੀ ਦਿੱਤੀ ਆ ਜੀ, ਕੋਈ ਉਹ ਨਹੀਂ ਲਿਆ ਕੋਈ ਪੈਸਾ।
ਜੋ ਤੁਸੀਂ ਅੱਖਾਂ ਚੈੱਕ ਕਰਵਾਈਆਂ ਤੇ ਕੀ ਪ੍ਰੋਬਲਮ ਦੱਸੀ ਉਹਨਾਂ ਨੇ?
ਅੱਖਾਂ ਦਾ ਕੋਈ ਨਹੀਂ ਜੀ, ਉਹਨਾਂ ਨੇ ਦਵਾਈ ਦਿੱਤੀ ਆ, ਸਹੀ ਆ, ਤੇ ਦਵਾਈ ਪਾਓ ਕਹਿੰਦੇ, ਉਹਦੇ ਨਾਲ ਸਹੀ ਹੋ ਜੂ।
ਫ੍ਰੀ ਦਿੱਤੀ ਦਵਾਈ?
ਹਾਂਜੀ, ਦਵਾਈ ਫ੍ਰੀ ਦਿੱਤੀ। ਵਧੀਆ ਜੀ, ਬਹੁਤ ਸੋਹਣਾ ਕੰਮ ਆ ਜਿਹੜਾ ਇੰਨੇ ਲੋਕਾਂ ਨੂੰ ਵਧੀਆ ਸਹੂਲਤ ਮਿਲ ਰਹੀ ਆ, ਦਵਾਈ ਲੋਕ ਫ੍ਰੀ ਲੈ ਰਹੇ ਆ, ਆਪਣਾ ਚੈੱਕਅਪ ਕਰਾ ਰਹੇ ਆ ਜੀ। ਬਹੁਤ ਬਹੁਤ ਧੰਨਵਾਦ ਆ ਬੰਦਿਆਂ ਦਾ ਜਿਨ੍ਹਾਂ ਨੇ ਇਹ ਕੈਂਪ ਲਵਾਇਆ।
ਸਰ, ਅਸੀਂ ਅੱਜ ਪਿੰਡ ਕੋਕਰੀ ਹੇਰਾ ਦੇ ਵਿੱਚ ਆ। ਇੱਥੇ ਸਾਡੇ ਕੋਲ ਬੰਦਿਆਂ ਦੇ ਵਿੱਚ ਗਦੂਦਾਂ ਦੇ ਕੈਂਸਰ ਦਾ ਟੈਸਟ ਹੋ ਰਿਹਾ ਤੇ ਨਾਲ ਹੱਡੀਆਂ ਦੇ ਕੈਂਸਰ ਦੀ ਜਾਂਚ ਹੈ, ਮੂੰਹ ਤੇ ਗਲੇ ਦੇ ਕੈਂਸਰ ਦੀ ਜਾਂਚ ਹੈ। ਔਰਤਾਂ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਬੱਚੇਦਾਨੀ ਦੇ ਕੈਂਸਰ ਦੀ ਜਾਂਚ ਹੈ ਤੇ ਹੱਡੀਆਂ ਦੇ ਕੈਂਸਰ ਦੀ ਜਾਂਚ ਹੈ ਤੇ ਉਸ ਤੋਂ ਬਾਅਦ ਛਾਤੀ ਦੇ ਕੈਂਸਰ ਦੀ ਜਾਂਚ ਹੈ।
ਡਾਕਟਰ ਸਾਹਿਬ, ਕੋਈ ਅੱਖਾਂ ਦਾ ਵੀ ਕੈਂਪ ਹੈਗਾ ਇੱਥੇ?
ਹਾਂਜੀ ਸਰ, ਅੱਜ ਸਾਡੇ ਨਾਲ ਅੱਖਾਂ ਦਾ ਵੀ ਕੈਂਪ ਹੈਗਾ। ਇਹਦੇ ਵਿੱਚ ਸਾਡਾ ਪੇਸ਼ੈਂਟ ਦੀ ਵਿਜ਼ਨ ਐਗਜ਼ਾਮਿਨ ਕੀਤਾ ਜਾ ਰਿਹਾ ਹੈ ਨਾਲ ਨਾਲ ਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਜੇ ਕਿਸੇ ਨੂੰ ਸਰਜਰੀ ਦੀ ਜ਼ਰੂਰਤ ਹੈ ਤਾਂ ਉਹ ਨਾਲ ਸੁਜੈਸਟ ਕੀਤਾ ਜਾ।
ਮੇਰਾ ਨਾਮ ਡਾਕਟਰ ਜਸਪ੍ਰੀਤ ਸਿੰਘ ਹੈ ਤੇ ਮੈਂ ਵਰਲਡ ਕੈਂਸਰ ਕੇਅਰ ਤੋਂ ਹਾਂ ਜੀ।
ਸਾਡੇ ਨਾਲ 7-8 ਡਾਕਟਰ ਆਏ ਨੇ ਤੇ ਇਹ ਟੀਮ ਸਾਡੀ ਜਲੰਧਰ ਤੋਂ ਆਈ ਹੈ ਜੀ। ਇਹ ਕੁਲਵੰਤ ਸਿੰਘ ਧਾਲੀਵਾਲ ਜੀ ਦੀ ਟੀਮ ਹੈ, ਤੁਸੀਂ ਸੁਣਿਆ ਹੋਵੇਗਾ ਵਰਲਡ ਕੈਂਸਰ ਕੇਅਰ ਨਾਮ ਤੋਂ, ਠੀਕ ਹੈ। ਸਾਡੀ ਟੀਮ ਦਾ ਕੰਮ ਹੀ ਇਹ ਹੈ ਜੀ, ਕੈਂਸਰ ਬਣਨ ਤੋਂ ਪਹਿਲਾਂ ਰੋਕਣਾ, ਠੀਕ ਹੈ। ਸਾਡੇ ਇੱਥੇ ਸਾਰੇ ਟੈਸਟ ਕੀਤੇ ਜਾਂਦੇ ਹਨ, ਜਿਵੇਂ ਕਿ ਫੀਮੇਲ ਦੇ ਬ੍ਰੈਸਟ ਕੈਂਸਰ ਲਈ ਮੈਮੋਗ੍ਰਾਫੀ ਕੀਤਾ ਜਾਂਦਾ ਹੈ, ਸਰਵਿਕਸ ਕੈਂਸਰ ਲਈ ਪੈਪ ਸਮੀਅਰ ਕੀਤਾ ਜਾਂਦਾ ਹੈ ਤੇ ਬੰਦਿਆਂ ਵਿੱਚ ਪ੍ਰੋਸਟੇਟ ਕੈਂਸਰ ਲਈ PSA test ਕੀਤਾ ਜਾਂਦਾ ਹੈ ਤੇ ਜਨਰਲ ਬਲੱਡ ਟੈਸਟ ਕੀਤਾ ਜਾਂਦਾ ਹੈ। ਤੇ then ਨਾਲ ਦੇ ਨਾਲ ਹੀ ਆਪਾਂ ਓਰਲ ਦੀ ਕੈਂਸਰ ਦੀ ਟੈਸਟ ਵੀ ਕਰ ਰਹੇ ਹਾਂ, ਓਰਲ ਸਕਰੀਨਿੰਗ ਕਰ ਰਹੇ ਹਾਂ ਤੇ ਨਾਲ ਹੱਡੀਆਂ ਦਾ ਟੈਸਟ ਵੀ ਕਰ ਰਹੇ ਹਾਂ ਤੇ ਨਾਲ ਹੀ ਹੁਣ ਆਪਾਂ ਅੱਖਾਂ ਦਾ ਵੀ ਸ਼ੁਰੂਆਤ ਕੀਤੀ ਹੈ ਤੇ ਇਹਦੇ ਵਿੱਚ ਆਪਾਂ ਸਾਰੇ ਪੇਸ਼ੈਂਟ ਦੀ ਅੱਖਾਂ ਚੈੱਕ ਕਰਕੇ ਉਹਨਾਂ ਨੂੰ ਨਾਲ ਨਾਲ ਐਨਕਾਂ ਵੀ ਫ੍ਰੀ ਦੇ ਰਹੇ ਹਾਂ।